ਜਦੋਂ ਰੇਖਾ ਨੇ amitabhbachchan ਨਾਲ ਸ਼ਾਮ ਬਿਤਾਉਣ ਲਈ ਛੱਡ ਦਿੱਤੀ ਸੀ Film। Bollywood ਦੇ ਇਸ ਖਲਨਾਇਕ ਨੇ ਦੱਸੀ ਸੀ ਇਹ ਹੈਰਾਨ ਕਰਨ ਵਾਲੀ ਕਹਾਣੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਅੱਜ ਗੱਲ ਕਰਾਂਗੇ ਅਸੀਂ Bollywood ਦੀ ਐਵਰਗ੍ਰੀਨ ਬਿਊਟੀ ਰੇਖਾ ਤੇ amitabhbachchan ਦੇ ਬਾਰੇ, ਜਿਨ੍ਹਾਂ ਦੇ ਬਾਰੇ ਬਹੁਤ ਸਮੇਂ ਤੋਂ ਸਾਨੂੰ ਅਕਸਰ ਬਹੁਤ ਸਾਰੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ ਨੇ। Bollywood ਸਿਨੇਮਾ ਦੀ ਵਿੱਚ ਇਹਨਾਂ ਦੀ ਲਵ ਸਟੋਰੀ ਕਾਫੀ ਜ਼ਿਆਦਾ ਫੇਮਸ ਹੈ। ਇਹਨਾਂ ਦੀ ਲਵ ਸਟੋਰੀ ਨੂੰ ਹਰ ਕੋਈ ਸੁਣਨਾ ਜਾਣਨਾ ਚਾਹੁੰਦਾ ਹੈ ਕਿ ਆਖਿਰਕਾਰ ਇਹਨਾਂ ਦੇ ਰਸਤੇ ਵੱਖ ਕਿਉਂ ਹੋਏ, ਕਿਵੇਂ ਪਿਆਰ ਦੀ ਸ਼ੁਰੂਆਤ ਹੋਈ ਸੀ ਤੇ ਕੀ ਕੁਝ ਇਹਨਾਂ ਦੇ ਵਿੱਚ ਹੋਇਆ ਸੀ। ਤੇ ਦੱਸ ਦਈਏ ਕਿ ਇੱਕ ਟਾਈਮ ਅਜਿਹਾ ਆਇਆ ਸੀ ਜਦੋਂ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਿਆ ਸੀ ਕਿ amitabhbachchan ਦੇ ਵੱਲੋਂ ਜਿਆ ਦੇ ਨਾਲ ਵਿਆਹ ਕਰ ਲਿਆ ਗਿਆ ਤੇ ਰੇਖਾ ਦੇ ਨਾਲ ਉਹ ਆਪਣੇ ਰਸਤੇ ਵੱਖ ਕਰ ਲਏ ਗਏ ਸੀ। ਪਰ ਇਸ ਦੌਰਾਨ ਬਹੁਤ ਸਾਰੇ ਇਹਨਾਂ ਦੇ ਪਿਆਰ ਦੇ ਕਿੱਸੇ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਏ। ਤਾਂ ਇਸੇ ਦੌਰਾਨ Bollywood ਦੇ ਖਲਨਾਇਕ ਕਹੇ ਜਾਣ ਵਾਲੇ ਐਕਟਰ ਰਣਜੀਤ ਦੇ ਵੱਲੋਂ ਇਹਨਾਂ ਦੀ ਲਵ ਸਟੋਰੀ ਨੂੰ ਲੈ ਕੇ ਇੱਕ ਕਿੱਸਾ ਸਾਂਝਾ ਕੀਤਾ ਗਿਆ ਕਿ ਕਿਵੇਂ ਰੇਖਾ ਦੇ ਵੱਲੋਂ amitabhbachchan ਦੇ ਨਾਲ ਇੱਕ ਸ਼ਾਮ ਬਿਤਾਉਣ ਦੇ ਲਈ ਇੱਕ ਫਿਲਮ ਛੱਡ ਦਿੱਤੀ ਗਈ। ਐਕਟਰ ਰਣਜੀਤ ਦੀ ਗੱਲ ਕਰੀਏ ਤੇ ਉਹਨਾਂ ਨੇ Bollywood ਦੇ ਵਿੱਚ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ ਹੈ। ਉਹਨਾਂ ਦੇ ਕਿਰਦਾਰ ਜੋ ਸੀ ਜ਼ਿਆਦਾਤਰ ਵਿਲਨ ਦੇ ਕਿਰਦਾਰ ਹੁੰਦੇ ਸੀਗੇ ਤੇ ਇਸੇ ਅਦਾਕਾਰੀ ਨੂੰ ਹਰ ਕਿਸੇ ਵੱਲੋਂ ਪਸੰਦ ਵੀ ਕੀਤਾ ਗਿਆ। ਤਾਂ ਰਣਜੀਤ ਦੇ ਵੱਲੋਂ ਇੱਕ ਵਾਰ ਇੱਕ ਇੰਟਰਵਿਊ ਦੌਰਾਨ ਦੱਸਿਆ ਗਿਆ ਸੀਗਾ ਕਿ ਕਿਵੇਂ Bollywood ਦੇ ਐਕਟਰ amitabhbachchan ਦੇ ਨਾਲ ਸ਼ਾਮ ਬਿਤਾਉਣ ਦੇ ਲਈ ਰੇਖਾ ਦੇ ਵੱਲੋਂ ਜੋ ਆ ਸਮਾਂ ਬਿਤਾਉਣ ਲਈ ਫਿਲਮ ਬੰਕ ਕਰ ਦਿੱਤੀ ਗਈ ਸੀ। ਰਣਜੀਤ ਨੇ ਇੰਟਰਵਿਊ ਦੌਰਾਨ ਦੱਸਿਆ ਸੀ ਕਿ ਉਹਨਾਂ ਦੀਆਂ ਜ਼ਿਆਦਾਤਰ ਫਿਲਮਾਂ ਦੀ ਸ਼ਿਫਟ ਜੋ ਹੁੰਦੀ ਸੀ ਸ਼ਾਮ ਨੂੰ ਤੈਅ ਕੀਤੀ ਗਈ ਸੀ। ਹਾਲਾਂਕਿ ਉਮਰਾਓ ਜਾਨ ਅਦਾਕਾਰਾ ਨੇ ਆਪਣੇ ਸ਼ੂਟਿੰਗ ਸ਼ਡਿਊਲ ਨੂੰ ਲੈ ਕੇ ਬਹੁਤ ਹੀ ਅਜੀਬ ਬੇਨਤੀ ਕੀਤੀ ਸੀ। ਜਦੋਂ ਰਣਜੀਤ ਨੇ ਉਸ ਦੀ ਇਸ ਬੇਨਤੀ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤਾਂ ਅਦਾਕਾਰਾ ਨੇ ਸਾਰੀ ਸਾਈਨਿੰਗ ਰਕਮ ਵਾਪਸ ਕਰ ਦਿੱਤੀ ਸੀ ਤੇ ਇਸ ਫਿਲਮ ਨੂੰ ਛੱਡ ਦਿੱਤਾ ਸੀ। ਹਾਲਾਂਕਿ ਰੇਖਾ ਦੀ ਬੇਨਤੀ ਬਹੁਤ ਹੀ ਸਧਾਰਨ ਸੀ ਪਰ ਗੁੰਝਲਦਾਰ ਸੀ। ਉਹ amitabhbachchan ਦੇ ਨਾਲ ਸਮਾਂ ਬਿਤਾਉਣਾ ਚਾਹੁੰਦੀ ਸੀ ਅਤੇ ਇਸ ਦੇ ਲਈ ਉਹ BigB ਦੇ ਸ਼ਡਿਊਲ ਮੁਤਾਬਕ ਫਿਲਮਾਂ ਦੀ ਸ਼ੂਟਿੰਗ ਸ਼ਡਿਊਲ ਚਾਹੁੰਦੀ ਸੀ। ਰਣਜੀਤ ਨੇ ਕਿਹਾ ਕਿ ਐਕਸ਼ਨ ਦਾ ਪੂਰਾ ਪਹਿਲਾ ਸ਼ਡਿਊਲ ਸ਼ਾਮ ਦੀ ਸ਼ਿਫਟ ਲਈ ਸੀ। ਇੱਕ ਦਿਨ ਰੇਖਾ ਨੇ ਫੋਨ ਕੀਤਾ ਅਤੇ ਰਿਕੁਐਸਟ ਕੀਤੀ ਕਿ ਮੈਂ ਸ਼ੂਟਿੰਗ ਦੇ ਸ਼ਡਿਊਲ ਨੂੰ ਸਵੇਰ ਦੀ ਸ਼ਿਫਟ ਵਿੱਚ ਬਦਲ ਸਕਦੀ ਹਾਂ ਕਿਉਂਕਿ ਉਹ amitabhbachchan ਦੇ ਨਾਲ ਸ਼ਾਮ ਬਿਤਾਉਣਾ ਚਾਹੁੰਦੀ ਹੈ। ਤਾਂ ਇਸ ਉੱਤੇ ਐਕਟਰ ਰਣਜੀਤ ਨੇ ਕਿਹਾ ਸੀ ਕਿ ਮੈਨੂੰ ਫਿਲਮਾਂ ਵਿੱਚ ਦੇਰੀ ਕਰਨੀ ਪਈ ਅਤੇ ਧਰਮਿੰਦਰ ਹੋਰ ਵਚਨਬੱਧਤਾਵਾਂ ਵਿੱਚ ਰੁੱਝੇ ਹੋਏ ਸਨ ਤੇ ਉਹਨਾਂ ਨੇ ਰੇਖਾ ਦੀ ਥਾਂ ਅਨੀਤਾ ਰਾਜ ਦਾ ਨਾਮ ਸੁਜੈਸਟ ਕੀਤਾ। ਆਖਿਰਕਾਰ ਮੈਂ ਫਰਾਹ, ਕਿਮੀ ਕਾਰਟਰ ਅਤੇ ਵਿਨੋਦ ਖੰਨਾ ਨਾਲ ਫਿਲਮ ਬਣਾਈ, ਜਿਸ ਨੇ ਬਹੁਤ ਹੀ ਸਿੰਪਲ ਜਿਹਾ ਬਾਕਸ ਆਫਿਸ ਕਲੈਕਸ਼ਨ ਕੀਤੀ ਸੀ, ਜ਼ਿਆਦਾ ਕਮਾਈ ਨਹੀਂ ਹੋਈ ਸੀ। amitabhbachchan ਤੇ ਰੇਖਾ ਦੀ ਗੱਲ ਕਰੀਏ ਤੇ ਉਹਨਾਂ ਦੇ ਪਿਆਰ ਦੇ ਕਿੱਸੇ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੇ ਨੇ ਤੇ ਉਹਨਾਂ ਨੂੰ ਹਰ ਕੋਈ ਇੱਕ ਵਾਰ ਫਿਰ ਤੋਂ ਵੱਡੇ ਸਿਨੇਮਾ ਦੇ ਉੱਤੇ, ਵੱਡੇ ਪਰਦੇ ਦੇ ਉੱਤੇ ਇਕੱਠਿਆਂ ਵੇਖਣਾ ਚਾਹੁੰਦਾ ਹੈ, ਜੋ ਕਿ ਪੋਸੀਬਲ ਨਹੀਂ ਹੁੰਦਾ। ਪਰ ਅਕਸਰ ਸੋਸ਼ਲ ਮੀਡੀਆ ਉੱਤੇ ਇਹਨਾਂ ਦੀਆਂ ਤਸਵੀਰਾਂ ਜੋ ਆ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ।